ਮੇਰੇ ਚਿੱਟੇ ਕੱਪੜੇ ਨਹੀਂ ਦੇਖਣੇ।
ਹਾਂਜੀ, ਹਾਂਜੀ।
ਮੈਂ ਇਹਨਾਂ ਦਾ ਮੁਰੀਦ ਹਾਂ ਤੇ ਚਿੱਟੇ ਕੱਪੜੇ ਦੇਖਣੇ, ਜੋ ਮੱਝ ਬਾਰੇ ਤੁਹਾਡਾ ਦਿਲ ਕਰੇ।
ਹਾਂਜੀ, ਹਾਂਜੀ।
ਤੁਸੀਂ ਇੰਡੀਆ ਤੋਂ ਆਏ ਹੋ, ਮਹਿਮਾਨ ਵੀ ਹੋ ਤੇ ਤੁਸੀਂ ਸਰਦਾਰ ਵੀ ਹੋ। ਹਰ ਇੱਕ ਅੰਦਾਜ਼ਾ ਲਾ ਲਓ, ਬੇਸ਼ੁਮਾਰ ਝੋਟੇ ਆਪਣਿਆਂ ਦੀਆਂ ਨੇ 30 ਲੀਟਰ ਤੋਂ ਉੱਤੇ ਦੁੱਧ ਕੀਤਾ ਹੈ। ਇਹ ਬੜੀ ਫਖਰ ਵਾਲੀ ਗੱਲ ਹੁੰਦੀ ਹੈ ਜਦੋਂ ਆਪਣੇ ਬਰੀਡਰ ਦੀ ਧੀ ਸੂ ਕੇ ਦੁੱਧ ਕਰੇ ਨਾ।
ਤੁਸੀਂ ਇੱਥੇ ਹੀ ਬਰੀਡਿੰਗ ਕੀਤੀ ਆ, ਉਹਦੇ ਚ ਇਨਬਰੀਡਿੰਗ ਦਾ ਤਾਂ ਨਹੀਂ ਤੁਹਾਨੂੰ ਕਦੇ?
ਜੋ ਤੁਸੀਂ ਇਨਬਰੀਡਿੰਗ ਵੀ ਕਹੋ ਨਾ, ਹਾਂਜੀ, ਮੈਂ ਉਹ ਵੀ ਚੀਜ਼ਾਂ ਤੁਹਾਨੂੰ ਦਿਖਾ ਸਕਦਾ, ਕੋਈ ਮਸਲਾ ਨਹੀਂ ਆਇਆ। ਦੁੱਧ ਦਾ ਰਿਕਾਰਡ ਬਹੁਤ ਉੱਤੇ ਗਿਆ।
ਇਨਬਰੀਡਿੰਗ ਤੋਂ ਬਾਅਦ ਵੀ ਜੀ?
ਤੁਹਾਡੀ ਹਰ ਗੱਲ ਦਾ ਜਵਾਬ ਮੌਕੇ ਤੇ ਇਸ ਫਾਰਮ 'ਚ ਮੌਜੂਦ ਹੈ। ਇੱਕ ਇਸ ਗਹਿਰਾਈ 'ਚ ਜਾਣੇ ਵਾਸਤੇ ਗੋਤਾਜ਼ਨ ਹੋਣਾ ਪੈਂਦਾ। ਜਦ ਤੱਕ ਤੁਸੀਂ ਬਰੀਡ ਤੇ, ਹਾਂਜੀ, ਮੱਝ ਨੂੰ ਸਮਝੋਗੇ ਹੀ ਨਹੀਂ, ਮੱਝ ਦੀ ਬਰੀਡਿੰਗ ਕਿੰਜ ਕਰਾਣੀ ਹੈ। ਕੱਲੀ ਇਨਬਰੀਡਿੰਗ ਨਹੀਂ, ਉਹ ਤਾਂ ਮਾਮੂਲੀ ਗੱਲ ਹੈ। ਮੇਰੀ ਦਾੜ੍ਹੀ ਮੁੱਛ ਨਹੀਂ ਲਈ ਥੀ ਕੋਈ 25 ਸਾਲ ਜਾਂ 24 ਸਾਲ। ਹਾਂਜੀ। ਇਹਦੇ ਵਿੱਚ ਤਬਦੀਲੀ ਅੱਜ ਤੱਕ ਜੋ ਮੱਝ ਦੀ ਕਿਤਾਬ ਹੀ ਪੜ੍ਹਦਾ ਪਿਆ।
ਵੈਸੇ ਤਾਂ ਤੁਹਾਨੂੰ ਜਾਣਦੇ ਆ ਸਾਰੇ, ਸਾਡੇ ਚੜ੍ਹਦੇ ਪੰਜਾਬ ਵਾਲਿਆਂ ਨੂੰ ਦੱਸਿਓ ਜੀ, ਇਹ ਏਰੀਆ ਕਿਹੜਾ ਜੀ ਤੁਹਾਡਾ?
ਇਹ ਜ਼ਿਲ੍ਹਾ ਸਾਡਾ pakistan ਦਾ ਮੁਲਤਾਨ ਹੈ। ਹਾਂਜੀ। ਤੇ dogarcattlefarm।
ਅੱਛਾ ਜੀ।
ਮੁਜ਼ੱਫਰਗੜ੍ਹ ਰੋਡ, ਨਜ਼ਦ ਹਸਨ ਸਵਾਲੀ, ਇਹ ਮੇਰੀ ਜਗ੍ਹਾ ਦਾ ਨਾਂ ਹੈ। ਮੇਰਾ ਵੈਸੇ ਜਿਹੜਾ ਫਾਰਮ ਹੈ, ਉਹ dogarcattlefarm ਤੋਂ ਮਸ਼ਹੂਰ ਹੈ।
ਓਕੇ ਜੀ, ਓਕੇ।
ਪਿੱਛੋਂ ਅਸੀਂ ਤੁਹਾਡੇ ਰਿਆਸਤ ਪਟਿਆਲਾ, ਸ਼ਹਿਰ ਸੁਨਾਮ ਤੋਂ। ਹਾਂਜੀ। ਮੇਰੇ ਬਜ਼ੁਰਗ ਜਿਹੜੇ ਉੱਥੋਂ ਆਏ ਨੇ, ਅੱਜ ਤੁਸੀਂ ਆਏ ਹੋ, ਮਿਹਰਬਾਨੀ। ਤੁਸੀਂ ਇੰਡੀਆ ਤੋਂ ਚੱਲ ਕੇ ਆਏ ਹੋ, ਤੁਹਾਡਾ ਸ਼ੁਕਰੀਆ। ਤੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ ਬਈ, ਬਾਕੀ ਤੇ ਉਹ ਤੁਸੀਂ ਜੋ ਪੁੱਛੋਗੇ ਉਹ ਦੱਸ ਛੱਡਾਂਗੇ।
ਹਾਂਜੀ, ਹਾਂਜੀ।
ਇਸ ਟਾਈਮ ਜਿਹੜੇ ਅੱਜ ਤੁਸੀਂ pakistan ਆਏ ਹੋ 2025 ਚ, 2025 ਚ ਆਏ ਹੋ, ਜਿਹੜਾ ਮੱਝ ਨੇ ਸਾਡਾ ਸਰਕਾਰੀ ਮੇਲੇ ਦਾ ਰਿਕਾਰਡ ਕੀਤਾ ਹੈ, ਉਹ ਹੈ 52 ਕਿਲੋ 385 ਗ੍ਰਾਮ।
ਹਾਂਜੀ। 36 ਘੰਟੇ ਦਾ ਜੀ।
36 ਘੰਟਿਆਂ ਦਾ ਰਿਕਾਰਡ ਜਿਹੜਾ ਸਾਡਾ ਸਰਕਾਰੀ ਹੈ, ਤੁਹਾਡੇ ਸਭ ਪੂਰੀ ਦੁਨੀਆ ਨੂੰ ਪਤਾ ਹੈ।
ਹਾਂਜੀ, ਹਾਂਜੀ।
ਉਹ 2025 ਚ ਅੱਜ ਜਨਾਬ ਆਏ ਨੇ, ਤੁਹਾਡੇ ਆਉਣ ਤੋਂ ਪਹਿਲੇ ਇੱਕ ਮਹੀਨਾ ਮੁਕਾਬਲਾ ਥਾ ਤੇ ਮੱਝ ਦੁੱਧ ਕੀਤਾ 52 ਕਿਲੋ 385 ਗ੍ਰਾਮ।
ਵਾਹ ਜੀ।
ਸਾਡੀ ਜਿਹੜੀ ਇਹ ਹੈਗਾ ਸਰਕਾਰੀ ਮੇਲਾ।
ਹਾਂਜੀ।
ਤੇ ਇਸ ਤੋਂ ਬਾਅਦ ਸਾਡੀ ਮੱਝ ਏ ਬਰਸਾਤ ਦੂਸਰੀ, ਉਹਨੇ ਦੁੱਧ ਕੀਤਾ ਹੈ 24 ਘੰਟਿਆਂ ਦਾ।
ਹਾਂਜੀ।
24 ਘੰਟਿਆਂ ਦਾ 38.5 ਕਿਲੋ ਦੁੱਧ ਹੋਇਆ।
ਵਾਹ ਜੀ ਵਾਹ।
ਉਹ ਵੀ ਇਸ ਟਾਈਮ ਪੂਰੇ pakistan ਚੋਂ।
ਹਾਂਜੀ।
pakistan ਚ ਕਹਾਂਗਾ ਮੈਂ ਤਾਂ, ਮੈਂ ਕਹਿਣਾ ਪੂਰੀ ਦੁਨੀਆ ਚੋਂ।
ਦੁਨੀਆ 'ਚ ਹੈ ਜੀ।
ਪੂਰੀ ਦੁਨੀਆ 'ਚ ਇਸ ਦੋ ਮੱਝਾਂ ਤੋਂ ਜ਼ਿਆਦਾ ਦੁੱਧ ਕਿਸੇ ਦਾ ਨਹੀਂ ਹੈ।
ਇਹ ਵਰਲਡ ਰਿਕਾਰਡ ਹੈ।
ਇਹ ਵਰਲਡ ਇਸ ਟਾਈਮ।
ਬਿਲਕੁਲ ਜੀ, ਬਿਲਕੁਲ।
ਪੂਰੀ ਦੁਨੀਆ 'ਚ, pakistan ਤਾਂ pakistan, ਪੂਰੀ ਦੁਨੀਆ 'ਚ ਜਿੱਥੇ ਮੱਝ ਪਾਈ ਗਈ ਹੈ ਇਸ ਟਾਈਮ ਅਲਹਮਦੁਲਿਲਾ ਉਹ ਸਰਕਾਰੀ ਰਿਕਾਰਡ ਵੀ ਅਲਹਮਦੁਲਿਲਾ ਵਰਲਡ ਚੈਂਪੀਅਨ ਅੱਲਾ ਨੇ ਸਾਨੂੰ ਬਣਾਇਆ ਹੈ।
ਹਾਂ ਜੀ।
جیہڑا پرائیویٹ مقابلہ ہویا، اوہدے چ وی ورلڈ چیمپیئن سانوں بنایا۔
ਵਾਹ ਜੀ ਵਾਹ। ਤੇ ਇਹ ਹੈ ਵੀ ਆਪਣੀ ਹੋਮ ਬਰੀਡ ਸੀ ਜੀ?
ایہہ ਹੋਮ ਬਰੀਡਾਂ نیں۔
ਵਾਹ ਜੀ ਵਾਹ।
ایہہ ਸਾਡੇ ਪਾਕਿਸਤਾਨ ਦੀ جیہڑی تسیں ਇੰਡੀਆ ਸੁਣਦੇ ਹੋ ਨੀਲੀ ਰਾਵੀ ਮੱਝ, ਹਾਂਜੀ, ایہہ اوہ ਮੱਝ اے۔
ਨਹੀਂ, ਇਹ ਸਾਡੇ ਇੰਡੀਆ ਵਾਲੇ ਫੈਨ ਆ ਜੀ ਤੁਹਾਡੀ ਮੱਝਾਂ ਦੇ, ਅਸੀਂ ਵੀਡੀਓ ਦੇਖਦੇ ਹੁੰਦੇ ਆ। ਤੇ ਉਹ ਮੱਝਾਂ ਹਜੇ ਵੀ ਹੈਗੀਆਂ ਜੀ ਆਪਣੇ ਕੋਲ?
ਸਾਰੀਆਂ ਨیں। ਜੇਹੜੀਆਂ ਫਸਟ ਆਈਆਂ ਨیں, ਜੇਹੜੀਆਂ دیاں تہانوں دسیا، اوہ چلو اوہ تہانوں فیر سمجھ آ جائے گی گل دی۔ اس ਟਾਈਮ جیہڑے میرے کول بچے نیں یا ਬਰੀਡਰ نیں، تہانوں اوہناں دے ناں دس دینا تے فیر تہانوں اوہناں نوں ساریاں نوں دکھا دینا۔ اوکے۔ اس ਟਾਈਮ جیہڑے دو بچے نیں چھوٹے، ہاں جی۔ اوہ بابر 4، 5 نیں۔ اوہناں توں جیہڑا وڈا بچہ اے اوہ رستم اے، جیہڑی PDFA نے چوائی کرائی سی 7 مہینیاں دی۔ ہاں جی۔ اوہ فردوس ہینو دا پتر اے۔ اچھا جی۔ جیہڑا اوہدا پیو اے، اوہ 2013 چ اک مجھ ساڈی سرکاری مقابلے چ ਫਸਟ آئی سی، ایہناں دی ماں میٹرو ہینو، اوہدا ناں اے بابر 3، اوہدا پتر اے۔ اچھا جی۔ 2002 چ بھاگ مجھ ਫਸਟ آئی سی لاہور، اوہدا پتر اے بابر 2۔ ہاں جی۔ جیہڑی رانی مجھ دا اسیں اک دوستاں نوں 34 ਕਿਲੋ دُدھ چوایا 24 گھنٹے دا، اوہدا پتر ہے بابر 1۔ ہن تہانوں انداز، تسیں پچھیا نا سوال، ہاں جی۔ ایہناں دیاں ساریاں نسلاں ایتھے موجود نیں۔
ਵਾਹ ਜੀ، ایہناں دی اگے پروجنی وی آئی ہوئی؟
سب کجھ، اک اک چیز جو دنیا دا مجھ دا سوال اے۔ ہاں جی۔ میرے چٹے کپڑے نہیں دیکھنے۔
ہاں جی، ہاں جی۔
میں ایہناں دا مرید ہاں تے چٹے کپڑے دیکھنے۔ جو مجھ بارے تہاڈا دل کرے۔
ہاں جی، ہاں جی۔
تسیں انڈیا توں آئے ہو، مہمان وی ہو تے تسیں سردار وی ہو۔ ہر مجھ دی جو گل پچھنا چاہو، مجھ دا اک الحمدللہ جو میرے اللہ نے اندر چپ لائی اے نا، مجھ تے جنے گھنٹے جو اللہ نے، اک اندازہ لا لو، بے شمار جھوٹیاں اپنیاں دیاں نے 30 ਲੀਟਰ توں اتے دُدھ کیتا اے۔ ایہہ بڑی فخر والی گل ہوندی اے جدوں اپنے بریڈر دی دھی سو کے دُدھ کرے نا، اوہ بڑا اک بندہ فخر کردا اے۔
ہاں جی، ہاں، بالکل۔
تے تسیں اس ਟਾਈਮ اک گل چلو چھوٹی جیہی دس چھڈاں، تہاڈے ذہن چ ہووے، اس ਟਾਈਮ 50 توں 60 جھوٹی جیہڑی ہن تیار ہو رہی اے، جیہڑیاں پہلے چوئیاں گئیاں نیں ہر سال چ، اوہ نہیں۔ ہاں جی۔ تسیں اندازہ لا لو وی جیہڑی 7 مہینے مجھاں ایہہ چواندے رہے نیں، صرف اوہناں دی تعداد گنیے، اوہ بہت زیادہ اے۔
فیر؟
تے جو پچھو گے مجھ بارے، میں ہر گل دا جناب نوں دسن نوں تیار ہاں۔
تے جیہڑی مجھ توں تسیں اندر ਫੋਟੋ دکھائی آ، شروعات ہوئی سی، جیہدے توں تسیں اگے ਬਰੀਡ ہور ਤਿਆਰ ਕੀਤੀ آ، جی۔ اوہ ਮੱਝ ਦਾ ناں کی سی؟
سر، اوہ ਮੈਟਰੋ ہینو۔
اوکے جی۔
بھاگ، رانی، کملی، بختاں، کبوتری، سہریاں، پیاریاں۔ اوہ بڑی فیر اگر اس طرح دی دساں تاں بڑی لمبی گل۔
ਤੁਸੀਂ ਇੱਥੇ ਹੀ ਬਰੀਡਿੰਗ ਕੀਤੀ ਆ, ਉਹਦੇ 'ਚ ਇਨਬਰੀਡਿੰਗ ਦਾ ਤਾਂ ਨਹੀਂ ਤੁਹਾਨੂੰ ਕਦੇ ਉਹ, ਮਤਲਬ ਇਨਬਰੀਡਿੰਗ ਤੋਂ ਕਿੱਦਾਂ
ਅਲਹਮਦੁਲਿਲਾ ਕਦੇ ਆਣ ਨਹੀਂ ਦਿੱਤਾ ਉਹ ਮਸਲਾ। ਤੇ ਦੂਸਰੀ ਗੱਲ ਇੱਕ ਯਾਦ ਰੱਖਿਓ, ਹਾਂਜੀ। ਇਨਬਰੀਡਿੰਗ ਜਿਹੜੇ ਕਹਿੰਦੇ ਨੇ, ਹਾਂਜੀ, ਹਮੇਸ਼ਾ ਯਾਦ ਰੱਖਿਓ, ਜਦ ਇਹ ਮੋਬਾਈਲ ਹੈ ਨਾ, ਜਦ ਤੱਕ ਤੁਹਾਡੇ ਕੋਲ ਨਹੀਂ ਹੋਏਗਾ, ਤੁਸੀਂ ਇਸਤੇਮਾਲ ਨਹੀਂ ਕਰੋਗੇ, ਤੁਹਾਨੂੰ ਇਹਦਾ ਕੱਖ ਦਾ ਪਤਾ ਨਹੀਂ ਲੱਗ ਸਕਦਾ। ਹਾਂਜੀ। ਸੁਣੀਆਂ ਸੁਣਾਈਆਂ ਗੱਲਾਂ ਨੇ। ਹਾਂਜੀ। ਮੈਂ ਅਲਹਮਦੁਲਿਲਾ ਇਸ ਟਾਈਮ ਜੋ ਤੁਸੀਂ ਇਨਬਰੀਡਿੰਗ ਵੀ ਕਹੋ ਨਾ, ਹਾਂਜੀ, ਮੈਂ ਉਹ ਵੀ ਚੀਜ਼ਾਂ ਤੁਹਾਨੂੰ ਦਿਖਾ ਸਕਦਾ, ਕੋਈ ਮਸਲਾ ਨਹੀਂ ਆਇਆ। ਦੁੱਧ ਦਾ ਰਿਕਾਰਡ ਬਹੁਤ ਉੱਤੇ ਗਿਆ।
ਇਨਬਰੀਡਿੰਗ ਤੋਂ ਬਾਅਦ ਵੀ ਜੀ?
ਬਾਅਦ ਵੀ।
ਅੱਛਾ ਜੀ।
ਹਾਂ ਜੀ, ਇਹ ਸਿਰਫ ਗੱਲਾਂ ਨੇ, ਅੱਲਾ ਦਾ ਕੁਰਾਨ ਹੈ ਨਾ। ਹਾਂਜੀ। ਉਹ ਕਦੇ ਤੁਸੀਂ ਇੱਕ ਦੇਖੋ, ਮੁਸਲਮਾਨਾਂ ਜੋ ਮੇਰੇ ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਦੱਸ ਦਿੱਤੀ, ਉਹ ਤੇ ਇੱਕ ਨਿਕਾਹ ਦੱਸ ਦਿੱਤਾ, ਇਸ ਔਰਤ ਨਾਲ ਤੇਰਾ ਨਿਕਾਹ ਜਾਇਜ਼ ਹੈ, ਇਹਦੇ ਨਾਲ ਸ਼ਰੀਅਤ ਰਿਸ਼ਤਿਆਂ ਨੂੰ ਮਨ੍ਹਾ ਕਰ ਦਿੱਤਾ। ਹਾਂਜੀ। ਤੂੰ ਫਲਾਣੀ ਔਰਤ ਨਾਲ ਨਹੀਂ ਕਰ ਸਕਦਾ, ਸਾਲੀ ਨਾਲ ਨਹੀਂ ਕਰ ਸਕਦਾ, ਮਾਸੀ ਨਾਲ, ਜਿਵੇਂ ਹੈ। ਹਾਂਜੀ। ਅੱਲਾ ਨੇ ਜਿਹੜੀ ਜਾਨਵਰਾਂ 'ਚ ਤੇ ਪਰਿੰਦਿਆਂ 'ਚ ਰੱਖੀ ਏ, ਉਹਦੇ 'ਚ ਕੋਈ ਅਹਿਦ ਨਹੀਂ। ਇਹ ਸਾਡੀ ਕੌਮ ਨੇ ਇਹ ਕੀਤਾ ਹੈ, ਹਾਂਜੀ। ਜਿਹੜੇ ਕੰਮ ਥੇ ਇਨਸਾਨਾਂ ਤੇ ਸਾਡੀ ਸਾਇੰਸ ਲੱਗੀ ਹੋਈ ਸੀ, ਉਹ ਇਹਨਾਂ ਨੇ ਮੂੰਹ ਜ਼ਬਾਨੀ ਜਾਨਵਰਾਂ ਤੇ ਲਾ ਲਏ ਨੇ। ਇਸ ਟਾਈਮ ਬੇਸ਼ੁਮਾਰ ਉਹ ਗੱਲਾਂ ਕਰ ਰਹੇ ਹਾਂ ਜਿਹੜੀ ਤੁਹਾਡੀ ਹਰ ਗੱਲ ਦਾ ਜਵਾਬ ਮੌਕੇ ਤੇ ਇਸ ਫਾਰਮ 'ਚ ਮੌਜੂਦ ਹੈ। ਜਿਹੜੀ ਗੱਲ ਵੀ ਪੁੱਛੋ, ਉਹਦਾ ਜਵਾਬ ਇਨਸ਼ਾਅੱਲਾ, ਇੱਕ ਇੰਜ ਨਹੀਂ ਸੁਣੀ ਸੁਣਾਈ ਨਹੀਂ।
ਹਾਂਜੀ, ਹਾਂਜੀ।
ਠੀਕ ਹੈ ਨਾ? ਤੇ ਉਹ ਹਰ ਚੀਜ਼ ਦਾ ਜਵਾਬ ਮੌਜੂਦ।
ਨਹੀਂ, ਸਾਡੇ ਪੰਜਾਬ ਵਾਲੇ ਕੀ ਕਹਿੰਦੇ ਆ ਜੀ? ਸਾਡੇ ਪੰਜਾਬ ਵਾਲੇ ਇਹ ਕਹਿੰਦੇ ਆ ਵੀ ਜਿੱਥੇ ਆਪਾਂ ਇਨਬਰੀਡਿੰਗ ਕਰਾਤੀ, ਬੱਚੇ ਨੇ ਗਰੋਥ ਨਹੀਂ ਕਰਨੀ। ਪਹਿਲਾਂ ਉਹਨੇ ਗਰੋਥ ਨਹੀਂ ਕਰਨੀ, ਉਹ ਤੋਂ ਬਾਅਦ ਜੇ ਉਹ ਗਰੋਥ ਕਰ ਗਿਆ ਵੀ ਦੁੱਧ ਨਹੀਂ ਪੂਰਾ ਦੇਣਾ।
ਉਰੇ ਆ ਬਈ ਰੁਸਤਮ, ਕੱਢ ਆ। ਉਹ ਤੁਹਾਨੂੰ ਇੱਕ ਚੀਜ਼ ਦਿਖਾ ਰਹੇ ਹਾਂ।
ਹਾਂਜੀ, ਹਾਂਜੀ।
ਗਰੋਥ ਵਾਲੀ ਗੱਲ ਕੀਤੀ, ਉਹਦੀ ਸਬੂਤ ਨਾਲ ਗੱਲ ਨਾ ਹੋਵੇ ਨਾ।
ਹਾਂਜੀ, ਹਾਂਜੀ।
ਓਏ ਬਾਬਰ 4, 5 ਵੀ ਕੱਢ ਕੇ ਆਓ। ਉਹ ਚੀਜ਼ਾਂ ਜਦੋਂ ਤੱਕ ਤੁਹਾਡੇ ਸਾਹਮਣੇ ਨਹੀਂ ਆਣਗੀਆਂ, ਪਤਾ ਨਹੀਂ ਚੱਲੇਗਾ।
ਨਹੀਂ, ਬਿਲਕੁਲ। ਸਾਨੂੰ ਵੀ ਉਹ ਨੌਲੇਜ ਮਿਲੂਗੀ ਜੀ।
ਦੂਸਰੀ ਗੱਲ ਤੁਹਾਨੂੰ ਦੱਸਾਂ। ਹਾਂਜੀ। ਜਦੋਂ ਬਰੀਡਰ ਕਦੇ ਇੱਕ ਮਾਂ ਇੱਕ ਪਿਓ ਦੇ ਬਰੀਡਰ ਨਹੀਂ, ਕਿਸੇ ਦੁਨੀਆ ਦੇ ਕਿਸੇ ਫਾਰਮ ਤੇ ਚਲੇ ਜਾਓਗੇ ਨਾ, ਹਾਂਜੀ, ਇੱਕ ਮਾਂ ਇੱਕ ਪਿਓ ਦੇ ਕੋਈ 100 ਜਾਨਵਰ ਨਹੀਂ ਹੁੰਦਾ। ਹਾਂਜੀ। ਉਹ ਇੱਕ ਅੱਧਾ ਹੀ ਹੋ ਸਕਦਾ ਹੈ। ਜਿਹਦੇ ਚ ਜਦੋਂ ਬਰੀਡਰ ਸਿਲੈਕਟ ਕਰਾਂਗੇ, ਹੁਣ ਮੈਂ ਇੱਕ ਮਲੰਗ ਏ ਸਾਨ, ਹਾਂਜੀ, ਉਹਦੀ ਮਾਂ ਹੋਰ ਏ, ਮਲੰਗ ਦਾ ਪੁੱਤਰ ਆ ਗਿਆ ਬਾਬਰ 1, ਹਾਂਜੀ। ਬਾਬਰ 1 ਦੀ ਮਾਂ ਹੋਰ ਏ, ਬਾਬਰ 1 ਦਾ ਪੁੱਤਰ ਆ ਗਿਆ ਬਾਬਰ 2, ਉਹਦੀ ਮਾਂ ਹੋਰ ਏ, ਬਾਬਰ 2 ਦਾ ਪੁੱਤਰ ਆ ਗਿਆ ਬਾਬਰ 3, ਉਹਦੀ ਮਾਂ ਹੋਰ ਏ, ਬਾਬਰ 3 ਦਾ ਪੁੱਤਰ ਆ ਗਿਆ ਰੁਸਤਮ, ਉਹਦੀ ਮਾਂ ਹੋਰ ਏ, ਬਾਬਰ 4, 5 ਆ ਗਏ, ਉਹਨਾਂ ਦੀਆਂ ਮਾਵਾਂ ਹੋਰ ਨੇ। ਇੱਕ ਇਸ ਗਹਿਰਾਈ 'ਚ ਜਾਣੇ ਵਾਸਤੇ ਗੋਤਾ ਜ਼ਨ ਹੋਣਾ ਪੈਂਦਾ। ਜਦ ਤੱਕ ਤੁਸੀਂ ਬਰੀਡ ਤੇ, ਹਾਂਜੀ, ਮੱਝ ਨੂੰ ਸਮਝੋਗੇ ਹੀ ਨਹੀਂ, ਮੱਝ ਦੀ ਬਰੀਡਿੰਗ ਕਿੰਜ ਕਰਾਣੀ ਏ, ਕੱਲੀ ਇਨਬਰੀਡਿੰਗ ਨਹੀਂ, ਉਹ ਤਾਂ ਮਾਮੂਲੀ ਗੱਲ ਏ। ਹਾਂਜੀ। ਉੱਤੇ ਇੱਕ ਮੇਰੇ ਦੇਖਣ 'ਚ ਅੱਜ ਆਮ ਬੰਦਾ ਵੀ ਇਸ ਗੱਲ ਨੂੰ ਕਰੇਗਾ ਬਈ ਸਮਝੇਗਾ। ਅਸਲ ਮੱਝ ਦੀ ਹੋਰ ਗੁਣ ਬਹੁਤ ਬੜੇ ਨੇ। ਹਾਂਜੀ। ਜੇ ਮੱਝ ਨੂੰ ਉੱਤੇ ਲੈ ਕੇ ਜਾਣਾ ਚਾਹੁੰਦੇ ਹੋ ਨਾ, ਹਾਂਜੀ, ਹਾਂਜੀ। ਉਹਦੇ ਚ ਬੇਸ਼ੁਮਾਰ ਗੁਣ ਐਸੇ ਨੇ, ਹਾਂਜੀ, ਜਿਹੜੇ ਹਾਲੇ ਸਾਡੇ ਜਿਹੜੇ ਨਵੇਂ ਬੰਦੇ ਸ਼ੌਕੀਨ ਬਣੇ ਨੇ, ਜਿਹੜੇ, ਮੈਂ ਤੇ ਪੁਰਾਣਿਆਂ ਨੂੰ ਵੀ ਇੱਕ ਗੱਲ ਕਰਾਂਗਾ, ਜਿਹੜਾ ਤਜਰਬਾ ਹੈ ਉਹ ਬੜਾ ਕੁਝ ਕਰਾ ਦਿੰਦਾ ਹੈ। ਜਿਹੜੇ ਬੰਦੇ ਨੇ ਅਲਹਮਦੁਲਿੱਲਾਹ ਮੇਰੀ ਦਾੜ੍ਹੀ ਮੁੱਛ ਨਹੀਂ ਲਈ ਸੀ ਕੋਈ 25 ਸਾਲ ਜਾਂ 24 ਸਾਲ, ਹਾਂਜੀ। ਇਹਦੇ ਵਿੱਚ ਤਬਦੀਲੀ ਅੱਜ ਤੱਕ ਜੋ ਮੱਝ ਦੀ ਕਿਤਾਬ ਹੀ ਪੜ੍ਹਦਾ ਪਿਆ, 25 ਸਾਲ ਲੱਗ ਗਏ। ਹਾਂਜੀ। ਇਹ ਕੱਟੀ ਪੈਦਾ ਕਿਸ ਤਰ੍ਹਾਂ ਹੋਈ ਹੈ, ਕੱਟਾ ਕਿਸ ਤਰ੍ਹਾਂ ਹੋਇਆ ਹੈ, ਇਹ 2.75 ਸਾਲ ਦਾ ਇਸ ਟਾਈਮ।
ਅੱਛਾ ਜੀ।
ਇਹਨੂੰ ਇੱਧਰ
ਵਾਹ ਜੀ ਵਾਹ।